ਸਮਾਣਾ ਲਾਇਨਸ ਕਲੱਬ ਦੇ ਮੈਂਬਰ ਕੇਸ਼ਵ ਜਿੰਦਲ ਦੇ ਪਿਤਾ ਜੀ ਸੋਹਨ ਲਾਲ ਜਿੰਦਲ ਦੀ ਅੰਤਿਮ ਅਰਦਾਸ ਦੇ ਵਿੱਚ ਸਮਾਣਾ ਸ਼ਹਿਰ ਦੇ ਰਾਜਨੀਤਿਕ, ਧਾਰਮਿਕ, ਸਮਾਜਿਕ ਅਤੇ ਸਾਰੇ ਕਲਬਾਂ, ਜਿਹੜੇ ਲਾਇਨਸ ਕਲੱਬ ਹੈ ਔਰ ਰੋਟਰੀ ਕਲੱਬ ਹੈ ਔਰ ਸੰਸਥਾਵਾਂ ਦੇ ਆਗੂਆਂ ਵੱਲੋਂ ਸ਼ਰਧਾਂਜਲੀ ਦਿੱਤੀ ਗਈ। ਸੋਹਨ ਲਾਲ ਜਿੰਦਲ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਮਾਜ ਲਈ ਕੰਮ ਕੀਤਾ ਅਤੇ ਆਰ ਐਸ ਐਸ ਦੇ ਨਾਲ ਇਹ ਪਰਿਵਾਰ ਸ਼ੁਰੂ ਤੋਂ ਜੁੜਿਆ ਹੋਇਆ ਹੈ।
ਇਹ ਅੱਜ ਜਿਹੜੇ ਸਾਡੇ ਬਹੁਤ ਵਧੀਆ ਇਨਸਾਨ ਸੀ, ਬਹੁਤ ਵਧੀਆ ਉਮਰ ਭੋਗ ਕੇ ਗਏ ਨੇ ਅਤੇ ਉਹਨਾਂ ਦਾ ਜਿਹੜਾ ਅੱਗੇ ਪਰਿਵਾਰ ਹੈ, ਉਹ ਵੀ ਬਹੁਤ ਵਧੀਆ ਪਰਿਵਾਰ ਹੈ। ਉਹਨਾਂ ਦੇ ਬੱਚੇ ਬਹੁਤ ਵਧੀਆ ਨੇ। ਪਰਮਾਤਮਾ ਉਹਨਾਂ ਨੂੰ ਸ਼ਾਂਤੀ ਦੇਵੇ, ਇਹੀ ਮੈਂ ਕਹਿੰਦਾ ਹੋਇਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਸਾਡੇ ਬਹੁਤ ਸਤਿਕਾਰਯੋਗ ਸਾਡੇ ਲਾਲਾ ਸੋਹਣ ਲਾਲ ਜੀ ਨੇ, ਜਿਹੜੇ ਆਰ ਐਸ ਨਾਲ ਜੁੜੇ ਹੋਏ ਨੇ, ਬਹੁਤ ਵਧੀਆ ਸਮਾਜ ਸੇਵੀ ਸੀ। ਇਹਨਾਂ ਦਾ ਜਿਹੜਾ ਜੀਵਨ ਹੈ ਸੇਵਾ ਦੇ ਵਿੱਚ ਹੀ ਗਿਆ ਸਾਰਾ। ਗਾਹਾਂ ਉਹਨਾਂ ਦੇ ਬੱਚੇ ਉਹਨਾਂ ਦੀ ਸਿੱਖਿਆ ਦੇ ਆਧਾਰ 'ਤੇ ਚੱਲ ਰਹੇ ਨੇ, ਜਿਹੜੇ ਕਿ ਮਾਂ-ਬਾਪ ਸਿੱਖਿਆ ਹੁੰਦੀ ਹੈ। ਅੱਜ ਆਪਾਂ ਨੂੰ ਦਿਖ ਰਿਹਾ ਇੱਥੇ ਉਹਨਾਂ ਦੀ ਜਿਹੜੀ ਪੂੰਜੀ ਸੀ, ਜੋ ਉਹਨਾਂ ਨੇ ਬੀਜਿਆ ਸੀ, ਅੱਜ ਬਹੁਤ ਭਾਰੀ ਇਕੱਠ ਸੀ ਉਰੇ। ਅੱਜ ਉਹਨਾਂ ਦਾ ਸ਼ਰਧਾਂਜਲੀ ਦਿੱਤੀ ਸਾਰੇ ਲੋਕਾਂ ਨੇ ਇਕੱਠੇ ਹੋ ਕੇ। ਮੈਂ ਵੀ ਉਹਨਾਂ ਨੂੰ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਉਹਨਾਂ ਨੂੰ ਸੱਚੀ ਸੋਈ ਸ਼ਰਧਾਂਜਲੀ ਦਿੰਦਾ ਅਤੇ ਉਹ ਪਰਮਾਤਮਾ ਦੇ ਚਰਨਾਂ ਵਿੱਚ ਬਿਰਾਜਣ ਅਤੇ ਉਹਨਾਂ ਨੂੰ ਪਿੱਛੇ ਪਰਿਵਾਰ ਨੂੰ ਜਿਹੜਾ ਭਾਣਾ ਮੰਨਣ ਦਾ ਬਖਸ਼ ਬਖਸ਼।
ਸ਼੍ਰੀ ਸੋਹਣ ਲਾਲ ਜੀ ਜਿਹੜੇ ਕਿ ਆਪਣੀ ਪੂਰੀ ਉਮਰ ਭੋਗ ਕੇ ਗਏ ਨੇ, ਬਹੁਤ ਹੀ ਵਧੀਆ ਇਨਸਾਨ ਸੀ। ਇਹਨਾਂ ਦੇ ਬੱਚੇ ਸੀ, ਬੱਚੇ ਬਹੁਤ ਵਧੀਆ ਨੇ। ਇੱਕ ਕੇਸ਼ਵ ਜੀ ਹੈ, ਸਾਡੇ ਲਾਇਨ ਕਲੱਬ ਦੇ ਮੈਂਬਰ ਵੀ ਨੇ। ਉਹ ਬਹੁਤ ਮਿਹਨਤੀ ਨੇ, ਸਾਰਾ ਪਰਿਵਾਰ ਮਿਹਨਤੀ ਆ, ਦੋਨੋਂ ਬ੍ਰਦਰ। ਸਮਾਜ ਦੇ ਵਿੱਚ ਵੀ ਉਹ ਵਿਚਰਦੇ ਨੇ ਸਾਰੇ, ਹਰ ਇੱਕ ਦੇ ਜਾਂਦੇ ਆਉਂਦੇ ਨੇ। ਬਹੁਤ ਵਧੀਆ ਪਰਿਵਾਰ ਸੀ।
ਅੱਜ ਸਾਡੇ ਵੱਡੇ ਭਰਾ ਕੇਸ਼ਵ ਜਿੰਦਲ ਜੀ, ਹੇਮੰਤ ਜਿੰਦਲ ਜੀ ਦੇ ਪਿਤਾ ਜੀ ਨੇ ਸੋਹਣ ਲਾਲ ਜਿੰਦਲ ਜੀ, ਅੱਜ ਉਹਨਾਂ ਦੀ ਅੰਤਿਮ ਅਰਦਾਸ ਸੀ। ਗੁਰੂ ਪਾਠ ਜੀ ਦੇ ਪਾਠ ਪ- ਭੋਗ ਪਾਏ ਗਏ। ਅਸੀਂ ਇਸ 'ਚ ਸ਼ਾਮਿਲ ਹੋਏ ਹਾਂ ਤੇ ਪ੍ਰਮਾਤਮਾ ਆਪਦੇ ਚਰਨਾਂ 'ਚ ਬਿਰਾਜਮਾਨ ਕਰਨ, ਉਹਨਾਂ ਨੂੰ ਆਪਣੇ ਚਰਨਾਂ ਸਥਾਨ ਦੇਣ, ਸਾਡੇ ਭਰਾਵਾਂ ਨੂੰ ਆਪਣਾ ਆਸ਼ੀਰਵਾਦ ਦੇਵੇ ਪ੍ਰਮਾਤਮਾ, ਵੀ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.